ਚਾਰ ਜਣੇ ਦਾ ਖਾਸ ਤੌਰ ਤੇ ਬਾਜਵਾ ਬੜਿੰਗ ਨਵਜੋ ਸਿੱਧੂ ਸੁਬੀਰ ਬਾਦਲ ਮਜੀਠੀਆ ਪੰਜਾਬੀ ਦਾ ਪੇਪਰ ਦੇਣ ਉਹਦਾ 33 ਤੇ ਪਾਸ ਹੈ ਚਲੋ ਮੈਂ 25 ਤੇ ਕਰੂੰ ਪੰਜਾਬੀ ਪਾਸ ਕਰਕੇ ਦਿਖਾਉਣਾ ਹੋਰ ਦੱਸੋ ਮੈਂ ਪੇਪਰ ਦੇ ਸਵਾਲ ਪਹਿਲਾਂ ਦੱਸ ਦੂੰਗਾ ਇਹਨਾਂ ਨੂੰ ਕਿ ਮੈਂ ਸਵਾਲ ਪਾਉਂਗਾ ਜੀ ਪੰਜਾਬ ਦੀ ਰਾਜਧਾਨੀ ਕਿਹੜੀ ਹੈ ਇਹ ਪਤਾ ਇਹਨਾਂ ਨੂੰ ਵੀ ਚੰਡੀਗੜ੍ਹ ਹੈ ਪਰ ਲਿਖਣਗੇ ਕਿਵੇਂ ਪੰਜਾਬੀ ਚ ਲਿਖਣਾ ਨਹੀਂ ਆਉਂਦਾ ਇਹ ਪੰਜਾਬ ਦੇ ਨੰਬਰਦਾਰ ਬਣ ਕੇ ਬਹਿ ਗਏ ਯਾਰ ਪੰਜਾਬੀ ਆਉਂਦੀ ਨਹੀਂ ਸੋ ਇਸ ਕਰਕੇ ਤੁਸੀਂ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਤੁਸੀਂ ਤਾਂ ਕਰ ਪੜੇ ਲਿਖੇ ਹੈਗੇ ਹੋ ਪਰ ਥੋੜਾ ਜਿਹਾ ਇੱਕ ਸ਼ਿਕਵਾ ਹੈਗਾ ਸ਼ਹਿਰੀ ਵੋਟਾਂ ਨਹੀਂ ਪਾਉਣ ਜਾਂਦੇ ਬਹੁਤ ਘੱਟ ਪਰਸੈਂਟੇਜ ਪੈਂਦੀ ਹੈ ਸ਼ਹਿਰਾਂ 'ਚੋਂ ਇੱਕ ਟਿੱਕ ਨਿੱਕ ਡੇ ਸਮਝ ਲੈਨੇ ਹੋ ਵੀ ਛੱਡ ਪਰੇ ਅੱਪਾ ਨੇ ਕੀ ਲੈਣਾ ਇਹ ਤਾਂ ਇੰਜ ਚੱਲੀ ਜਾਓ ਹਿੱਸਾ ਜ਼ਰੂਰ ਲਾਓ ਜੇ ਤੂੰ ਇਹ ਨਹੀਂ ਕਿਸੇ ਨੂੰ ਪਾਉਣੀ ਨੋਟਾਂ ਦਾ ਦੱਬਿਆ ਉਹ ਕਟਕਟ ਆਪਣੀ ਹਾਰ ਹੀ ਲਵਾਓ ਇੱਕ ਜੰਗਲ ਦੇ ਵਿੱਚ ਅੱਗ ਲੱਗ ਗਈ ਸਾਰੇ ਜਾਨਵਰ ਭੱਜ ਗਏ ਇੱਕ ਚਿੜੀ ਕੱਲੀ ਹੋਈ ਸੀ ਛੱਪੜ 'ਚ ਚੁੰਝ ਭਰਿਆ ਕਰ ਪਾਣੀ ਦੀ ਪਾਣੀ ਤੇ ਅੱਗ ਤੇ ਪਾ ਕੇ ਆ ਜਾ ਕਰੇ ਫੇਰ ਫੇਰ ਜਾਇ ਕਰੇ ਚਾਰ ਪੰਜ ਵਾਰੀ ਜਦੋਂ ਉਹਨੇ ਕੀਤਾ ਬਾਕੀ ਜਾਨਵਰ ਹੱਸਣ ਲੱਗੇ ਕਹਿੰਦੇ ਚਿੜੀ ਇਹ ਕੰਮਲੀ ਭੋਲੀ ਐ ਇਹ ਜੰਗਲ ਦੀ ਅੱਗ ਐ ਤੇਰੀ ਚੁੰਝ ਦੇ ਪਾਣੀ ਨਾਲ बुਝਣੀ ਨਹੀਂ ਉਹ ਕਹਿੰਦੀ ਮੈਨੂੰ ਪੱਕਾ ਪਤਾ ਐ ਕਿ ਮੇਰੇ ਤੁੰਜ ਦੇ ਪਾਣੀ ਨਾਲੇ ਬੁਝਣੀ ਨਹੀਂ ਪਰ ਜਦੋਂ ਹਿਸਟਰੀ ਲਿਖੀ ਜਾਊਗੀ ਨਾ ਕਦੇ ਇਹ ਸੱਕਦੀ ਤਾਂ ਉਦੋਂ ਮੇਰਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਾ ਚਾਊਗਾ ਤੁਹਾਡਾ ਨਾਂ ਬਹਿ ਕੇ ਤਮਾਸ਼ਾ ਦੇਖਣ ਆ ਜਾਊਗਾ ਇਸ ਕਰਕੇ ਵੋਟਾਂ ਵੇਲੇ ਜਰੂਰ ਹਿੱਸਾ ਪਾਓ ਭਾਵੇਂ ਕਿਸੇ ਨੂੰ ਵੀ ਨਾ ਪਾਓ ਹੁਣ ਤਾਂ ਥੋੜੀ ਜਿਹੀ ਆਪਸ਼ਨ ਵਧੀਆ ਹੋ ਗਈ ਨਾ ਪਹਿਲਾਂ ਪਹਿਲਾਂ ਤਾਂ ਆਪਸ਼ਨ ਵੀ ਉਹੀ ਸੀ ਯਾਰ ਉਹੀ ਨੇ ਪੰਜ ਪੰਜ ਸੱਤ ਚੋਰਾਂ ਦੀ ਲਿਸਟ ਆ ਜਾਂਦੀ ਹੈ ਜਿਹੜਾ ਸਭ ਤੋਂ ਮਤਲਬ ਘੱਟ ਲੁੱਟਦਾ ਉਹਨੂੰ ਪਾ ਦਿਓ ਉਹ ਫਿਰ ਬੱਦਲ ਉੱਟਣ ਲੱਗ ਜਾਂਦੇ ਸੀ ਬਾਅਦ ਚ ਸੋ ਇਸ ਕਰਕੇ ਜ਼ਰੂਰ ਹਿੱਸਾ ਲਓ ਡੈਮੋਕ੍ਰੇਸੀ ਹੈ ਆਪਾਂ ਨੂੰ ਇਹ ਜਿਹੜੇ ਵੋਟਰ ਕਾਰਡ ਨੇ ਇਹ ਵੋਟਰ ਕਾਰਡ ਆਪਾਂ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਲਾਲਾ ਲਾਜਪਤ ਰਾਏ ਚੰਦਰ ਸ਼ੇਖਰ ਐਜ਼ਾਦ ਹੋਰਾਂ ਨੇ ਹਜ਼ਾਰਾਂ ਹੋਰ ਸ਼ਹੀਦਾਂ ਨੇ ਆਪਣਾ ਖੂਨ ਦੇ ਕੇ ਆਪਾਂ ਨੂੰ ਵੋਟਰ ਕਾਰਡ ਲੈ ਕੇ ਦਿੱਤਾ ਇਹਨੂੰ ਸਸਤਾ ਨਾ ਸਮਝਿਓ ਇਸ ਕਰਕੇ ਵੋਟ ਪਰਸੈਂਟੇਜ ਪਿੰਡਾਂ 'ਚ ਹੋ ਜਾਂਦੀ ਹੈ 85% 90 ਵੀ ਹੋ ਜਾਂਦੀ ਹੈ ਸ਼ਹਿਰਾਂ 'ਚ ਹੁੰਦੀ ਹੈ 55 60 ਕਿਉਂਕਿ ਆਪਾਂ ਕਿਉਂ ਨਹੀਂ ਜਾਂਦੇ ਉੱਥੇ ਉਹਦੇ ਨਾਲ ਬਹੁਤ ਵੱਡਾ ਫਰਕ ਪੈ ਸਕਦਾ ਤੁਹਾਡੀ ਇੱਕ ਵੋਟ ਨਾਲ ਹੀ ਬਾਅਦ ਚ ਸਹਿਤ ਤੁਸੀਂ ਨਾ ਗਾਲਾਂ ਕੱਢਣ ਤੋਂ ਬਚ ਜਾਓ ਵੀ ਆਪਾਂ 5 ਸਾਲ ਗਾਲਾਂ ਕੱਢੀਆਂ ਨੇ ਵੀ ਆਹ ਕਿਹਾ ਜਾਓ ਆਕੇ ਕਿਹਾ ਜਾਗੇ ਪਰ ਚੋਣ ਦੇ ਵਿੱਚ ਜ਼ਰੂਰ ਉਹਨਾਂ ਦੇ ਕੋਲ ਜਾਓ ਬਾਰਾ ਦੁੱਖ ਇਸ ਗੱਲ ਦਾ ਕਿ ਡੈਮੋਕ੍ਰੇਸੀ ਹੈ ਡੈਮੋਕ੍ਰੇਸੀ 'ਚ ਵੋਟਾਂ ਪਾਓ ਜਿਹੜਾ ਜਿੱਤ ਗਿਆ ਉਹਨੂੰ ਜੇਤੂ ਡਿਕਲੇਅਰ ਕਰੋ ਜਿਹੜਾ ਹਾਰ ਗਿਆ ਉਹਨੂੰ ਅਕਸੈਪਟ ਕਰਨਾ ਚਾਹੀਦਾ ਹਾਰ ਕਿ ਜੀ ਲੋਕਾਂ ਦਾ ਫਤਵਾ ਹੈ ਪਰ ਚੰਡੀਗੜ੍ਹ ਦੇ ਮੇਰ ਵਾਂਗੂ ਵੋਟਾਂ ਤਾਂ ਨਹੀਂ ਗਿਣੀਆਂ ਜਾ ਸਕਦੀਆਂ ਨਾ ਕਿਵੇਂ 36 ਵੋਟਾਂ ਗਿਣੀਆਂ 36 36 only ਕਿਵੇਂ ਗਿਣੀਆਂ ਸੁਪਰੀਮ ਕੋਰਟ ਨੇ ਵੀ ਦੇਖਿਆ ਤੁਸੀਂ ਵੀ ਦੇਖਿਆ ਹੋਣਾ ਆ ਤਾਂ ਕਮਨਾ ਕਰੋ ਯਾਰ ਕਿ ਇੱਕ ਬੀਜੇਪੀ ਦਾ ਵਰਕਰ 36 ਚੰਡੀਗੜ੍ਹ ਦੇ ਲੋਕਾਂ ਦਾ ਫਤਵਾ ਪੜੇ ਲਿਖੇ ਲੋਕਾਂ ਦੇ ਫਤਵੇ ਦਾ ਕਿਵੇਂ ਮਜ਼ਾਕ ਉਡਾਰਿਆ ਸੀਗਾ ਕੈਮਰੇ ਦੇ ਸਾਹਮਣੇ ਆਪਦੀ ਮਰਜ਼ੀ ਨਾਲ ਐਂ ਕਰਕੇ ਜਦੋਂ ਅਸੀਂ ਸੁਪਰੀਮ ਕੋਰਟ ਗਏ ਚੀਫ ਜਸੇ ਚੰਦਰ ਚੂੜੀ ਜੀ ਨੇ ਕਿਹਾ ਕਿ ਆ ਕੀ ਹੈ ਵੀ ਉਹਨੂੰ ਬੁਲਾ ਲਿਆ ਕਹਿੰਦੇ ਇਹ ਖਰਾਬ ਵੋਟਾਂ ਸੀ ਮਨਸ਼ਾਨੀ ਲਾਉਂਦਾ ਸੀ ਕਹਿੰਦੇ ਲਿਆ ਫੜਾ ਦਿਖਾ ਉਸੇ ਤੋਂ ਉਸੇ ਤੋਂ ਬਣਵਾਈਆਂ ਬਾਅਦ ਕਹਿੰਦੇ ਆਮ ਆਦਮੀ ਪਾਰਟੀ ਦੇ ਵੋਟਰਾਂ ਨੇ ਤਾਂ ਮੇਅਰ ਆਪਣਾ ਚੰਡੀਗੜ੍ਹ ਚ ਹੁਣ ਆਪਣਾ ਆਮ ਆਦਮੀ ਪਾਰਟੀ ਦਾ ਬਣ ਗਿਆ ਪਾਖ ਖੁਸ਼ੀਆ ਖੁਸ਼ੀ ਬਣ ਗਿਆ ਪਰ ਸਾਨੂੰ ਸੁਪਰੀਮ ਕੋਰਟ ਕਿਉਂ ਜਾਣਾ ਪੈਂਦਾ ਹੈ ਬਜਟ ਸੈਸ਼ਨ ਸ਼ੁਰੂ ਕਰਾਉਣ ਵਾਸਤੇ ਗਵਰਨਰ ਪਰਮਿਸ਼ਨ ਦੇਣ ਦਾ ਸੁਪਰੀਮ ਕੋਰਟ ਜਾਣਾ ਪੈਂਦਾ ਆਰਡੀਐਫ ਦਾ 5.5 ਹਜ਼ਾਰ ਕਰੋੜ ਰੁਪਏ ਰੋਕੇ ਆਪੇ ਸੁਪਰੀਮ ਕੋਰਟ ਫਿਰਦੇ ਆ ਜੀ ਕੇਰਲਾ ਸਰਕਾਰ ਸੁਪਰੀਮ ਕੋਰਟ ਫਿਰਦੀ ਹੈ ਮਮਤਾ ਬੈਨਰਜੀ ਸੁਪਰੀਮ ਕੋਰਟ ਫਿਰਦੀ ਆ ਸਾਨੂੰ ਆ ਨਹੀਂ ਦਿੰਦੇ ਜੀ ਸਾਨੂੰ ਆ ਰੋਕ ਰੱਖਿਆ ਸਾਡਾ ਐਲਜੀ ਜਿਹੜਾ ਉਹ ਦਿੱਲੀ ਚ ਨਹੀਂ ਕੰਮ ਕਰਨਦਾ ਕੇਰਲ ਆ ਸਾਡ ਨੂੰ ਤਾਮਿਲਨਾਡੂ ਵਾਲੇ ਸੁਪਰੀਮ ਕੋਰਟ ਚ ਫਿਰਦੇ ਨੇ ਮਤਲਬ ਸਿਰਫ 5-7 ਸਟੇਟਾਂ ਹੀ ਕਿਉਂ ਸੁਪਰੀਮ ਕੋਰਟ ਜਾਂਦੀਆਂ ਵੀ ਕੋਈ ਹੋਰ ਰੰਗ ਐ ਇਹਨਾਂ ਦੇ ਚੰਡੇ ਦਾ ਰੰਗ ਤਾਂ ਚੰਡੇ ਦਾ ਹੋਈ ਐ ਨਾ ਬਸ ਇੱਥੇ ਇਹਨਾਂ ਦੀ ਸਰਕਾਰ ਨਹੀਂ ਹੈਗੀ ਕਹਿੰਦੇ ਸਾਡੀ ਸਾਡੀ ਹੋਵੇ ਬਸ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ ਗਰੀਬ ਦਾ ਬਾਲ ਖਿਡਾਉਣੇ ਵੇਂਦਾ ਐ ਤਾਂ ਕੀ ਹੋਇਆ ਆਪੇ ਤੁਰ ਜਾਵੇਗਾ ਤੱਕੇ ਨਾ ਮਾਰੋ ਚੰਡੀਗੜ੍ਹ ਵਾਂਗੂ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਘਟੂ ਘਟ ਦੁੱਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ ਤੇ ਦੁੱਖੀਆਂ ਨਾਲ ਯੱਕੇ ਮਾਰਨ ਲੱਗ ਗਏ। ਸੋ ਮੈਂ ਕਿਉਂਕਿ ਇੱਕ ਅੱਜ ਬਹੁਤ ਵੱਡਾ ਇੱਕ ਦੇਸ਼ ਦਾ ਵੱਡੇ ਹਸਪਤਾਲਾਂ ਚ ਨਾਮ ਹੈ ਉਹਦਾ ਘਟਨ ਸੀ। ਮੈਡੀਕਲ ਕਾਲਜ ਬਣ ਰਹੇ ਨੇ ਹੁਸ਼ਿਆਰਪੁਰ ਤੇ ਕਪੂਰਥਲਾ ਤੇ ਕਪਨੇ ਇੱਥੇ ਜਿਹੜਾ ਮੋਹਾਲੀ ਜਦੋਂ ਆਪਾਂ ਜਾਣਿਆ ਨਾ 에어ਪੋਰਟ ਨੂੰ ਜਿਹੜਾ ਉਹ ਰੇਲਵੇ ਕਰਾਸਿੰਗ ਓਵਰ ਉਦੇ ਨਾਲ ਹੀ ਸੱਜੇ ਮੁੜ ਕੇ ਰਾਈਟ ਸਾਈਡ ਤੇ ਆਈਐਸਬੀ ਦੇ ਨਾਲ ਸ਼ਾਨਦਾਰ ਮੈਡੀਕਲ ਕਾਲਜ ਬਣਾ ਰਹੇ ਆ 2040 2050 ਦਾ ਨਕਸ਼ਾ ਹੈ ਉਹਦਾ ਉਹ ਪਹਿਲਾਂ ਵਾਲਾ ਨਹੀਂ ਵੀ ਇੱਥੋਂ ਦੀ ਆਉਣਗੇ ਬਾਅਦ ਚ ਬਦਲੇ ਦਾ ਗੱਡੀ ਹੁਣ ਉਹ ਮੈਰਿਜ ਪੈਲਸ ਬਣਾ ਲੈਂਦੇ ਨੇ ਬਹੁਤ ਵੱਡੇ ਵੱਡੇ ਬੜਾ ਸ਼ਾਨਦਾਰ ਮੈਰਿਜ ਪੈਲਸ ਬਣਾ ਲੈਂਦੇ ਨੇ ਪਾਰਕਿੰਗ ਬਣਾਉਂਦੇ ਨੇ ਕਨੇ ਆਪੀ ਖੜਾ ਲੰਗੇ ਲੋਕ ਉਥੇ ਵਿਆਹ ਘਟ ਹੁੰਦਾ ਅਨਾਉਂਸਮੈਂਟਾਂ ਜਿਆਦਾ ਹੁੰਦੀਆਂ ਨਹੀਂ ਕੋ ਗੱਡੀ ਨੰਬਰ 2575 ਵਾਲਾ ਪਾਈ ਥੋੜਾ ਜਿਹਾ ਪਰਾਂ ਕਰ ਲੈ ਕਿਸੇ ਨੂੰ ਲੰਘਣਾ ਉਹ ਗੱਲ ਹੀ ਕੋਈ ਡਿਸਪੀਸਪਲਨ ਨਾਲ ਚੱਲੋ ਤੁਸੀਂ ਯਾਰ ਚਾਹੇ ਅੰਡਰਗਰਾਉਂਡ ਬਣਾਓ ਪਾਰਕਿੰਗ ਪ੍ਰੋਪਰ ਬਣਾਓ ਪਾਰਕਿੰਗ ਨਾਲ ਸਾਨੂੰ ਮਤਲਬ ਵੱਡਾ ਕਿਉਂਕਿ ਅਸੀਂ ਆ ਦੇਖੋ ਚੰਡੀਗੜ੍ਹ ਕਦੋਂ ਪਲਾਨ ਕੀਤਾ ਸੀ ਤੇ ਕਿੰਨਾ ਸ਼ਾਨਦਾਰ ਚੀਜ਼ ਬਣਾਈ ਹੋਈ ਹੈ ਚੌਂਕ ਵੀ ਨੇ ਪਾਰਕਿੰਗਾਂ ਵੀ ਨੇ ਰੈਸ਼ੀ ਏਰੀਆ ਲੱਗ ਗਿਆ ਸ਼ੋਰੂਮ ਲੱਗ ਨੇ ਕਿੰਨੀ ਲੰਬੀ ਪਲੈਨਿੰਗ ਸੀਗੀ ਅਸੀਂ ਤਾਂ ਬਸ ਕਹਿੰਨਾ ਵੀ ਅੱਜ ਜੋ ਬਣਾ ਬਣਾ ਲਓ ਬਾਅਦ ਦੇਖੀ ਜਾਓ ਦੇਖੀ ਜਾਓ ਤੇ ਨਾ ਚੱਲੇ ਨਾ ਕੰਮ ਸੋ ਇਸ ਕਰਕੇ ਮੈਂ ਸਾਰੇ ਡਾਕਟਰ ਸਾਹਿਬਾਨ ਨੂੰ ਸਾਰਾ ਜਿਹੜਾ ਉਹਨਾਂ ਦਾ ਸਟਾਫ ਹੈ ਮੰਤਰੀ ਸਾਹਿਬ ਨੂੰ ਤੇ ਪੰਜਾਬ ਦੇ ਸਰਕਾਰ ਦੇ ਬਹੁਤ ਵੱਡੇ ਹਿੱਸੇਦਾਰ ਪੰਜਾਬ ਦੇ 3.5 ਕਰੋ ਲੋਕਾਂ ਨੂੰ ਮੈਂ ਵਧਾਈ ਦਿੰਦਾ ਔਰ ਪਰਮਾਤਮਾ ਅਗੇ ਅਰਦਾਸ ਵੀ ਹੀ ਕਰਦਾ ਕਿ ਪਰਮਾਤਮਾ ਸਮੱਤ ਬਖਸ਼ੀ ਅਸੀਂ ਇਸ ਤਰ੍ਹਾਂ ਦੇ ਜਿਹੜੇ ਨੇਕ ਕੰਮ ਨੇ ਪੁੰਨ ਵਾਲੇ ਕੰਮ ਨੇ ਉਹ ਕਰਦੇ ਰਹੀਏ ਤੇ ਲੋਕਾਂ ਦੀਆਂ ਉਮੀਦਾਂ ਆਸਾਂ ਤੇ ਪੂਰੇ ਉੱਤਰਦੇ ਰਹੀਏ ਤੇ ਲੋਕ ਦੇਖੋ ਤੇ ਇੱਕੋ ਹੀ ਐਜੂਕੇਸ਼ਨ ਹੋਣੀ ਚਾਹੀਦੀ ਹੈ ਮੋਦੀ ਜੀ ਅਕਸਰ ਕਹਿੰਦੇ ਵਨ ਨੇਸ਼ਨ ਵਨ ਇਲੈਕਸ਼ਨ ਇੱਦਾਂ ਕਿਉਂ ਨਹੀਂ ਕਹਿੰਦੇ ਵਨ ਨੇਸ਼ਨ ਵਨ ਐਜੂਕੇਸ਼ਨ ਵਨ ਨੇਸ਼ਨ ਵਨ ਟ੍ਰੀਟਮੈਂਟ ਇਲਾਜ ਤਾਂ ਇੱਕੋ ਜਿਹਾ ਹੋਵੇ ਨਾ ਐਜੂਕੇਸ਼ਨ ਇੱਕੋ ਜਿਹੀ ਹੋਵੇ ਨਾ ਸਰਕਾਰੀਆਂ ਦਾ ਸਰਕਾਰੀ ਸਕੂਲਾਂ ਦਾ ਸਬਜੈਕਟ ਹੀ ਹੋ ਰਿਹਾ ਹੈ ਸਿਲੇਬਸ ਹੋ ਰਿਹਾ ਹੈ ਪ੍ਰਾਈਵੇਟ ਦਾ ਸਿਲੇਬਸ ਹੋ ਰਿਹਾ ਹੈ ਸੋ ਅੱਗੇ ਪੜ੍ਹਨ ਲਿਖਣ 'ਚ ਨੰਬਰ ਘੱਟ ਵੱਜਣ ਬੱਚੇ ਦੀ ਆਪਣੀ ਮਿਹਨਤ ਹੈ ਪਰ ਐਟ ਲੀਸਟ ਜਿਹੜਾ ਪਲੇਇੰਗ ਗਰਾਊਂਡ ਹੈ ਉਹ ਸਾਰਿਆਂ ਲਈ ਇਕੁਅਲ ਹੋਣਾ ਚਾਹੀਦਾ ਮਿਹਨਤ ਕਰਕੇ ਸਾਡੇ ਬੱਚੇ ਬਹੁਤ ਅੱਗੇ ਆ ਜਾਂਦੇ ਨੇ ਸਾਡੇ ਆਈਪੀਐਸ ਆਈਐਸ ਬਣ ਰਹੇ ਨੇ ਬੱਚੇ ਅਸੀਂ ਯੂਪੀਐਸਸੀ ਸੈਂਟਰ ਵੀ ਖੋਲ੍ਹ ਰਹੇ ਹਾਂ ਹੁਣ ਤੇ ਮਿਹਨਤ ਕਰਕੇ ਅੱਗੇ ਆਓ ਔਰ ਮੈਂ ਬੱਚਿਆਂ ਨੂੰ ਵੀ ਕਹਿਣਾ ਚਾਹੂੰਗਾ ਇਸ ਨੌਕਰੀ ਨੂੰ ਪਹਿਲੀ ਨਾ ਸਮਝਿਓ ਤੇ ਆਖਰੀ ਵੀ ਨਾ ਸਮਝਿਓ ਕਿਉਂਕਿ ਬਹੁਤ ਅੱਗੇ ਓਪਰਚੁਨਿਟੀ ਤੁਹਾਡਾ ਵੇਟ ਕਰ ਰਹੀਆਂ ਨੇ ਇੱਕ ਬੰਦਾ ਸੀਗਾ ਉਹਦੇ ਕੋਲੇ ਉਹਨੇ ਹਾਥੀ ਸੀ ਉਹਦੇ ਕੋਲੇ ਉਹਨੇ ਹਾਥੀ ਜਿਹੜਾ ਸੀ ਨਾ ਉਹ ਬਹੁਤ ਕਮਜ਼ੋਰ ਅੱਸੀ ਨਾਲ ਬੰਨ ਰੱਖਿਆ ਸੀ ਬਹੁਤ ਹੀ ਕਮਜ਼ੋਰ ਅੱਸੀ ਹਾਥੀ ਥੋੜਾ ਜਿਹਾ ਹੱਥ ਲੱਗਦਾ ਇਦਾਂ ਕਰੇ ਟੁੱਟ ਸਕਦੀ ਸੀ ਉਹ ਦੂਜਾ ਬੰਦਾ ਆਇਆ ਉਹਦੇ ਮਹਾਵਤ ਨੂੰ ਪੁੱਛਿਆ ਕਿਹਨਾਂ ਤੂੰ ਰਿਸਕ ਲਿਆ ਬਹੁਤ ਵੱਡਾ ਐਡਾ ਵੱਡਾ ਹਾਥੀ ਇਹ ਤਾਂ ਬਹੁਤ ਕਮਜ਼ੋਰ ਜੀ ਰੱਸੀ ਨਾਲ ਬੰਨ ਰੱਖਿਆ ਯਾਰ ਇਹ ਰਿਸਕ ਹੈ ਇਹਨੂੰ ਸੰਗੜ ਲਾ ਉਹ ਕਹਿੰਦਾ ਨਹੀਂ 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 ਕੋਈ ਪ੍ਰੋਬਲਮ ਨਹੀਂ ਕੋਈ ਰਿਸਕ ਨਹੀਂ ਉਹ ਕਹਿੰਦਾ ਕਿਉਂ ਕਹਿੰਦਾ ਮੈਂ ਛੋਟਾ ਹੁੰਦਾ ਜਦੋਂ ਇਹ ਜਦੋਂ ਇਹ ਛੋਟਾ ਸੀ ਨਾ ਹਾਥੀ ਛੋਟੇ ਹੁੰਦੇ ਨੂੰ ਮੈਂ ਇਹ ਰੱਸੀ ਨਾਲ ਬੰਨ੍ਹਦਾ ਹੁੰਦਾ ਸੀ ਉਦੋਂ ਇਹਨੇ 2-3 ਵਾਰ ਟਰਾਈ ਕੀਤੀ ਸੀ ਰੱਸੀ ਤੋੜਨ ਦੀ ਉਦੋਂ ਇਹ ਤਾਂ ਟੁੱਟੀ ਨਹੀਂ ਕਿਉਂਕਿ ਉਦੋਂ ਇਹਦੇ ਵਿੱਚ ਇੰਨੀ ਸ਼ਕਤੀ ਨਹੀਂ ਸੀ ਪਰ ਇਹਨੇ ਆਪਦੇ ਮਨ 'ਚ ਇਹ ਗੱਲ ਬਿਠਾ ਲਈ ਕਿ ਮੈਂ ਇਹ ਰੱਸੀ ਤੋੜ ਨਹੀਂ ਸਕਦਾ ਕਹਿੰਦਾ ਹੁਣ ਇਹ ਟਰਾਈ ਹੀ ਨਹੀਂ ਕਰਦਾ ਤੈਨੂੰ ਪਤਾ ਹੈ ਵੀ ਰੱਸੀ ਉਹੀ ਹੈ ਟੁੱਟਣੀ ਨਹੀਂ ਮੇਥੋਂ ਮੈਂ ਇਹ ਕਹਿਣਾ ਚਾਹੁੰਦਾ ਲੱਖਾਂ ਬੱਚੇ ਸੁਣ ਰਹੇ ਹੋਣਗੇ ਜਿਹੜੇ ਪਹਿਲੇ ਟੈਸਟ ਚ ਫੇਲ ਹੋ ਕੇ ਆਉਣਗੇ ਜੇ ਕਦੇ ਟਰਾਈ ਕੀਤਾ ਫਿਰ ਫੇਲ ਆਪਣੇ ਪੁਰਾਣੇ ਫੇਲੀਅਰ ਨੂੰ ਕਦੇ ਵੀ ਮਨ ਤੇ ਨਹੀਂ ਲਾਉਣਾ ਕੋਈ ਪਤਾ ਨਹੀਂ ਉਹੀ ਟੈਸਟ ਪਾਸ ਕਰਨ ਵਾਸਤੇ 2 ਸਾਲਾਂ ਬਾਅਦ ਪ੍ਰਮਾਤਮਾ ਤੁਹਾਨੂੰ ਕਾਬਲੀਅਤ ਦੇ ਦੇ ਤੁਸੀਂ ਦੁਬਾਰਾ ਟਰਾਈ ਕਰਕੇ ਦੇਖੋ ਇਹ ਨਾ ਸਮਝੋ ਕਿ ਨਹੀਂ ਯਾਰ ਮੇਰੀ ਕਿਸਮਤ ਚ ਤਾਂ ਫੇਲੀਅਰ ਹੀ ਹੈ ਫੇਲੀਅਰ ਮੈਂ ਵੀ ਪਹਿਲੀ ਇਲੈਕਸ਼ਨ ਹਾਰ ਗਿਆ ਸੀਗਾ 2012 ਚ ਪਹਿਲੀ ਇਲੈਕਸ਼ਨ ਮੈਂ ਹਾਰ ਗਿਆ ਸੀ ਪੀਪੀਪੀ ਪਾਰਟੀ ਵੱਲੋਂ ਮਨਪੀਰ ਬਾਦਲਵੰਦ ਦੀ ਪਾਰਟੀ ਜਿਹੜੀ ਬਣਾਈ ਸੀ ਲਹਿਰੇਗਾ ਕਿ ਤੂੰ ਹਾਰ ਗਿਆ ਸੀ ਜੇ ਮੈਂ ਵੀ ਛੱਡ ਦਿੰਦਾ ਫਿਰ ਮਗਨਿਆ ਹੁਣ ਜਦੋਂ ਆਗੇ ਤਾਂ ਆਗੇ ਇਹ ਇਹਨਾਂ ਲੋਕਾਂ ਚ ਹੀ ਰਾਵਾਂਗੇ ਇਹਨਾਂ ਲੋਕਾਂ ਤੋਂ ਫਤਵਾ ਲਵਾਂਗੇ 2 ਸਾਲਾਂ ਬਾਅਦ ਉਹਨਾਂ ਲੋਕਾਂ ਨੇ 7.5 ਲੱਖ ਤੇ ਜਿਤਾਤਾ ਸੋ ਪੁਰਾਣਾ ਫੇਲੀਅਰ ਕਦੇ ਲੈ ਕੇ ਨਹੀਂ ਚੱਲਣਾ ਕਿ ਪਤਾ ਨਹੀਂ ਮੈਂ ਹਾਰ ਗਿਆ ਜਾਂ ਮੈਨੂੰ ਨੌਕਰੀ ਨਹੀਂ ਮਿਲੀ ਅਗਲੀ ਵਾਰ ਤੇ ਟਰਾਈ ਕਰੋ ਕੋਈ ਪ੍ਰੋਬਲਮ ਨਹੀਂ ਸਰਕਾਰ ਤੁਹਾਡੇ ਹੱਕਾਂ ਦੀ ਹੈ ਜ਼ਰੂਰ ਨੌਕਰੀ ਮਿਲੂਗੀ ਦੋ ਤਿੰਨ ਮੁੰਡੇ ਦਾ ਮੈਂ ਇੱਕ ਪਰਸੋਂ ਤੁਸੀਂ ਸੁਣਿਆ ਵੀ ਹੋਣਾ ਵੀਡੀਓ ਮੈਂ ਪਰਸੋਂ ਨਿਯੁਕਤੀ ਪੱਤਰ ਬੰਡੇ ਇੱਕ ਮੁੰਡਾ ਕਹਿੰਦਾ ਜੀ ਮੈਨੂੰ ਨੌਕਰੀ ਮਿਲ ਗਈ ਕਦੇ ਕੈਨੇਡਾ ਜਾਣ ਦਾ ਪੂਰਾ ਪੱਕਾ ਪ੍ਰੋਗਰਾਮ ਬਣਿਆ ਪਿਆ ਸੀ ਕਰਜਾ-ਕੁਰਜਾ ਵੀ ਲੈ ਲਿਆ ਸੀ ਕਹਿੰਦਾ ਐਨੇ ਨੂੰ ਕਹਿੰਦਾ ਫੋਨ ਆ ਗਿਆ ਪੀਐਸਪੀਸੀਐਲ ਦਾ ਬਿਜਲੀ ਬੋਰਡ ਦਾ ਕਿ ਤੈਨੂੰ ਨੌਕਰੀ ਮਿਲ ਗਈ ਕਹਿੰਦਾ ਫਿਰ ਮੈਂ ਕੈਨੇਡਾ ਜਾਣ ਦਾ ਪ੍ਰੋਗਰਾਮ ਕੈਨਸਲ ਕਰਤਾ ਸੋ ਹੁਣ ਰਿਵਰਸ ਮਾਈਗ੍ਰੇਸ਼ਨ ਹੋ ਰਹੀ ਹੈ ਆਪਾਂ ਆਪਦਾ ਹੀ ਘਰ ਠੀਕ ਕਰੀਏ ਕਿਉਂ ਆਪਾਂ ਉਧਰ ਜਾਈਏ ਕਿਉਂ ਉੱਥੇ ਬਰਫ਼ਾਂ 'ਚ ਉੱਥੇ ਉਹ ਟੈਂਟ ਲੱਗੇ ਨੇ ਕੈਨੇਡਾ ਦਾ ਆਪਦਾ ਬੁਰਾ ਹਾਲ ਹੋਇਆ ਪਿਆ ਇੱਥੇ ਆਪਣਾ ਘਰ ਠੀਕ ਕਰੀਏ ਆਪਾਂ ਥੋੜੇ ਜਿਹਾ ਟਾਈਮ ਲੱਗ ਜਾਊਗਾ ਪਰ ਠੀਕ ਕਰ ਲਾਂਗੇ ਤੇ ਬਾਕੀ ਆ ਜਿਹੜੇ ਹੋਰ ਨੇ ਇਹਨਾਂ ਦਾ ਯਕੀਨ ਨਾ ਕਰਿਓ ਇਹਨਾਂ ਦਾ ਕੰਮ ਤਾਂ ਬਸ ਸ਼ਬਦ ਘਰ ਪਰ ਨਹੀਂ ਐ ਮੈਂ ਤਾਂ ਪੰਜਾਬ ਦੀ ਇੱਜ਼ਤ ਤੇ ਅਣਖ ਆਬਰੂ ਮੈਂ ਕਦੇ ਵੀ ਦਾਗ ਉਹਨੂੰ ਨਾ ਲਾਉਂਗਾ ਇਹ ਮੇਰਾ ਮੈਂ ਪੈਸੇ ਕਮਾਉਣੇ ਹੁੰਦੇ ਮੈਂ ਮੈਂ ਬਹੁਤ ਵੱਡਾ ਕਲਾਕਾਰ ਸੀ ਜੀ ਲੋਕਾਂ ਨੇ ਮੈਨੂੰ ਬਹੁਤ ਵੱਡੇ ਵੱਡੇ ਸੀ ਡੀਜ਼ ਫਿਲਮਾਂ ਸਭ ਕੁਝ ਸੀਗਾ ਪੈਸੇ ਮੈਂ ਉਤਰੋ ਕਮਾ ਲੈਂਦਾ ਮੈਂ ਕੋਈ ਇਦਰੋਂ ਕੋਈ ਲੋਕਾਂ ਦੇ ਪੈਸੇ ਚੋਂ ਪੈਸਾ ਖਾਣ ਥੋੜੀ ਆਇਆ ਪਰ ਮੈਂ ਇਹਨਾਂ ਜ਼ਰੂਰ ਕਹਿਣਾ ਮੇਰੇ ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਮ ਲਿਖਵਾ ਲੈਂਦਾ ਅੱਗੋ ਜਵਾਬ ਆਇਆ ਕਿ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਮ ਲਿਖਵਾ ਲੈਂਦਾ ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ ਇਹ ਸਮਾਂ ਸਭ ਨੂੰ ਟਾ ਲੈਂਦਾ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਮ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱੱਟੀ ਪਾ ਲੈਂਦਾ ਸੋ ਜੇ ਗੁਰੂ ਨਾਨਕ ਦੇਵ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ ਤਾਂ ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਦੱਸਦਾ ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ ਫਿਰ ਉਦਾਸੀਆਂ ਤੇ ਜਾ ਕੇ ਕੀਰਤ ਕਰੋ ਨਾਮ ਜਪੋ ਵੰਡ ਛਕੋ ਦਾ ਹੌਕਾ ਕੌਣ ਦਿੰਦਾ ਸੋ ਸੰਤ ਸਾਡੇ ਗੁਰੂਆਂ ਨੇ ਕਿਹਾ ਹੋਇਆ ਹੈ ਕਿ ਹਮੇਸ਼ਾ ਮਜਲੂਮਾਂ ਦੇ ਨਾਲ ਖੜੋ ਸੱਚ ਦੀ ਹੱਕ ਦੀ ਖਾਓ किसी का सच हक हा, सच मारो ना उसे फलसफे से चल रहे हैं और लोगों को अक्सर कहते सुना है लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद तीन ने प्यार सत्कार मैंने सुनिया और सार्ज घरें तंदुरुस्तियों के दीवे बढ़न सारे घरें तरक्या दीवे बढ़न और पंजाब साडा नंबर वन बन बने ਭਾਰਤ ਹੈ ਵਾਗ ਮੁੰਦਰੀ ਵਿੱਚ ਨਗ ਪੰਜਾਬ ਦਾ ਸੋ ਪੰਜਾਬ ਦਾ ਜਿਹੜਾ ਨਾਗ ਹੈ ਜਿਹੜਾ ਪੰਜਾਬ ਹੈ ਦੇਸ਼ ਦੇ ਮੁੰਦਰੀ ਚ ਇਹਦੀ ਚਮਕ ਜਿਹੜੀ ਹੈ ਆਪਾਂ ਠਿੱਕੀ ਨਹੀਂ ਪੈਣ ਦੇਣੀ ਬਹੁਤ ਬਹੁਤ ਜਿਆਦਾ ਧੰਨਵਾਦ ਦਿਨੂੰ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ ਵਾਇਕੂ ਜੀ ਦਾ ਖਾਲਸਾ ਵਾਇਕੂ ਜੀ ਕੀ ਫਤਹ